ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ, ਧੰਨ ਕਬੀਰ, ਜੈ ਕਬੀਰ। ਆਪ ਸਭ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਦਿਨ ਐਤਵਾਰ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਮਾਗਮ ਆਰ ਕੇ ਰਿਜ਼ੋਰਟ ਅੱਡਾ ਕਾਨਵਾ, ਜ਼ਿਲ੍ਹਾ ਪਠਾਨਕੋਟ ਵਿਖੇ ਹਰ ਸਾਲ ਦੀ ਤਰ੍ਹਾਂ ਇਹ ਧੂਮਧਾਮ ਨਾਲ ਬੜੇ ਵਿਸ਼ਾਲ ਮੰਚ ਦੇ ਉੱਤੇ ਹੋ ਰਿਹਾ। ਇਸ ਦੇ ਵਿੱਚ ਆਪ ਜੀ ਨੂੰ ਜਿਸ ਤਰ੍ਹਾਂ ਪਤਾ ਹੈ ਕਿ ਸਾਹਿਬ ਅਭੈ ਸਾਹਿਬ ਜੀ ਸੰਤ ਜੋ ਨੇ ਭਾਗਲਪੁਰ ਵਾਲੇ, ਉਹ ਪਹੁੰਚ ਰਹੇ ਨੇ ਬਿਹਾਰ ਵਾਲੇ, ਔਰ ਇਸ ਸ- ਇਸ ਸਮਾਗਮ ਦੇ ਵਿੱਚ ਪਹੁੰਚ ਕੇ ਸਤ ਸੰਗ ਦੋ ਘੜੀਆਂ ਜਿਹੜਾ ਕਰੂ ਕੋ ਨਸੀਬਾਂ ਵਾਲਾ, ਇੱਥੇ ਪਹੁੰਚ ਕੇ ਆਪਣੀ ਆਤਮਿਕ ਸ਼ਾਂਤੀ, ਪ੍ਰੇਮ ਔਰ ਜੋ ਪ੍ਰੇਮਾ ਭਗਤੀ ਇਕੱਠ ਦਾ, ਸੰਗਤਾਂ ਦੇ ਇਕੱਠ ਦਾ ਸਬੂਤ ਪੇਸ਼ ਕਰਦੇ ਹੋਏ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਪ੍ਰਚਾਰ ਹੈ ਵੱਧ ਤੋਂ ਵੱਧ ਕੀਤਾ ਜਾਵੇ ਔਰ ਆਪਣੇ ਜੋ ਰਿਸ਼ਤੇਦਾਰ ਨੇ, ਭੈਣ ਭਰਾ ਨੇ, ਉਹਨਾਂ ਨੂੰ ਵੀ ਇਹ ਮੈਸੇਜ ਜਿਹੜਾ ਸੁਨੇਹਾ ਹੈ ਇਹ ਦੱਸਣ ਦੀ, ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਬੋਲੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।